ਬਈ ਜਿਹੜੇ ਕਬੂਤਰ ਡੇਢ ਸੌ ਦੋ ਸੌ ਕਿਲੋਮੀਟਰ ਦੂਰੋਂ ਦੇ ਆਉਂਦੇ ਨੇ ਨਾ, ਉਹ ਸਫ਼ਰ 'ਚ ਹਾਰ ਜਾਂਦੇ ਨੇ, ਬਹੁਤ ਫਰਕ ਪੈਂਦਾ।
ਹਾਂ, ਇਹ ਫਰਕ ਪੈਂਦਾ?
ਤੁਸੀਂ ਚਲੇ ਜਾਓ ਜੀ ਸੌ ਕਿਲੋਮੀਟਰ,
ਨਹੀਂ, ਇਹ ਗੱਲ ਤਾਂ ਮੈਂ ਤਾਂ ਮੰਨਦਾ ਇਹ ਗੱਲ, ਪਰ ਕਿੰਨਾ ਕੁ ਫਰਕ ਤੁਸੀਂ ਇਹ ਕਿਵੇਂ ਮਹਿਸੂਸ ਕੀਤਾ ਵੀ ਫਰਕ?
ਦੋ ਬਈ ਮੈਂ ਹੁਣ ਦੇਖ ਲਓ ਕਿੱਥੇ ਬੱਲਮਗੜ੍ਹ ਆ, ਕਿੱਥੇ ਮੁਕਤਸਰ ਆ, ਜਲੰਧਰ, ਬਠਿੰਡਾ।
ਹਾਂ ਹਾਂ ਹਾਂ
ਮੈਂ ਇੱਥੋਂ ਦੀ ਆਪਣੇ ਘਰੋਂ ਦੀ ਉੱਥੇ ਤੱਕ ਬਾਜ਼ੀਆਂ ਛੱਡਦਾ। ਦਿੱਲੀ ਕਿੰਨੀ ਦੂਰ ਆ, ਦਿੱਲੀ ਏਅਰਪੋਰਟ ਦੇ ਨਾਲ ਪਿੰਡ ਨੇ, ਉੱਥੇ ਤੱਕ ਬਾਜ਼ੀਆਂ ਛੱਡਦਾ।
ਹਾਂ
ਯੂਪੀ ਕਿੰਨੀ ਦੂਰ ਹੈ ਪੁੱਛ ਲਓ, ਠੀਕ ਹੈ।
ਹਾਂ
ਉਹ ਮੈਂ ਗੱਲ ਹੈ ਇੰਨੇ ਮੈਂ ਘੱਟੋ ਘੱਟ ਦੋ ਸੌ ਬਾਜ਼ੀਆਂ ਇੰਨੀ ਦੂਰ ਦੂਰ ਛੱਡਤੀਆਂ ਹੋਣੀਆਂ ਨੇ।
ਹਾਂ।
ਹੁਣ ਮੈਂ ਇੰਨੀ ਦੂਰ ਛੱਡਣ ਤੋਂ ਬਾਅਦ ਮੈਨੂੰ ਐ ਲੱਗਿਆ ਵੀ ਮੇਰਾ ਕਬੂਤਰ ਸਫ਼ਰ 'ਚ ਹਾਰਦਾ। ਆਪਣੀ ਬਾਜੀ ਉੱਡੀ ਇੱਥੇ ਇੱਕ ਸੌ ਸੱਠ ਕਬੂਤਰ ਸੀਗੇ, ਇੱਕ ਸੌ ਸੱਠ।
ਹਾਂਜੀ। ਕਿੰਨੇ? ਹਾਂਜੀ।
ਚੀਨਾ ਬਾਈ, ਜੱਸੀ ਮਾਧਪੁਰ, ਤਾਰੀ ਲੀੜਾ, ਸਾਰੀ ਦੁਨੀਆ ਸੀ।
ਤਾਰੀ ਸਾਰੀ ਆਉਣੀ ਆ। ਹਾਂਜੀ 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 ਹਾਂਜੀ।
ਤੁਹਾਡੇ ਚੈਨਲ ਤੋਂ ਹੀ ਲਾਈਵ ਹੋਇਆ, ਸਾਰੀ ਦੁਨੀਆ ਸੀਗੀ। ਆਪਣੀ ਕਬੂਤਰੀ ਨੇ ਦੋ ਘੰਟੇ ਦੀ ਬਿੱਠ ਮਾਰੀ, ਹੈਂ, ਪੌਣੇ ਦੋ ਘੰਟੇ ਦੀ ਬਿੱਥ ਮਾਰੀ।
ਪੌਣੇ ਦੋ ਘੰਟੇ,
ਸੰਤਾਲੀ ਡਿਗਰੀ ਸੀਗਾ, ਸਾਢੇ ਤਿੰਨ ਵਜੇ ਮੈਚ ਖਤਮ ਹੋ ਗਿਆ,
ਹਾਂ
ਤਿੰਨ ਚਾਲੀ ਤੇ।
ਤਿੰਨ ਚਾਲੀ ਤੇ ਮੈਚ ਖਤਮ ਹੋ ਗਿਆ, ਪੰਜ ਵੱਜ ਕੇ ਵੀਹ ਮਿੰਟ ਤੇ ਬੈਠੀ ਕਬੂਤਰੀ ਕੱਲੀ।
ਹਾਂ। ਪੰਜ ਵੱਜ ਕੇ ਵੀਹ ਮਿੰਟ ਤੇ ਚੀਨੇ ਹੋਣੀ, ਜੋਤ ਹੋਣੀ, ਤਾਂ ਗੁਲਜ਼ਾਰ ਹੋਣੀ, ਸਾਰਾ ਸੀ।
ਹਾਂ, ਸੰਤਾਲੀ ਡਿਗਰੀ ਤੇ ਸਾਰੇ ਸੀਗੇ। ਸਾ ਬਾਜੀ ਵੰਡ ਲਈ ਅਸੀਂ ਤਿੰਨ ਵਜੇ, ਤਿੰਨ ਵਜੇ ਅੱਠ ਕਬੂਤਰ ਹੈਗੇ ਸੀ ਤਿੰਨ ਵਜੇ।
ਹਾਂ। ਕਿਹਦੇ ਕਿਹਦੇ?
ਬਾਈ ਗੁਲਜ਼ਾਰ ਦਾ ਸੀਗਾ, ਚੀਨੇ ਦਾ ਸੀਗਾ,
ਹਾਂ ਹਾਂ।
ਇੱਕ ਰੱਬੋਂ ਵਾਲਿਆਂ ਦਾ ਸੀਗਾ, ਹਾਂ ਹਾਂ, ਤੇ ਇੱਕ ਇੱਥੇ ਮੁੰਡਾ ਨਾਨੂ ਬੀਟਾ ਏ ਉਹਦਾ ਸੀਗਾ, ਇੱਕ ਸੰਤ ਦਾ ਬਹਿ ਗਿਆ ਸੀਗਾ, ਸੱਤਵਾਂ ਅੱਠਵਾਂ ਕਬੂਤਰ ਸੰਤ ਮਾਮੂਪੁਰ ਦਾ ਬਹਿ ਗਿਆ ਸੀਗਾ।
ਗੁਰਦੀਪ ਦਾ? ਗੁਰਦੀਪ ਦਾ। ਹਾਂ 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 ਹਾਂ
ਜਦੋਂ ਅਸੀਂ ਬਾਜੀ ਦੀ ਗੱਲ ਕਰ ਰਹੇ ਸੀਗੇ ਵੰਡਣੀ ਵੰਡਣੀ, ਉਹਦਾ ਬਹਿੰਦਾ ਸੀਗਾ।
ਹਾਂ।
ਫਿਰ ਉਹ ਬਾਈ ਚੱਲ ਆਪਣਾ ਪਿਆਰ ਸੀਗਾ ਉਹ ਉਦੋਂ, ਹਾਂ, ਤੇ ਉਹ ਉਹਦਾ ਸੀਗਾ।
ਚਲੋ ਹਾਂ, ਸੰਤ ਬਾਈ ਬ੍ਰਾਂਡ ਆ।
ਹੋਰ ਕਿਹਦਾ ਸੀਗਾ ਕਬੂਤਰ?
ਹੂੰ।
ਰੱਬੋ ਵਾਲੋਂ ਕੇ ਸਾਦੋ ਥੇ।
ਉਹਨਾਂ ਦਾ ਸੀ ਹਿੱਸੋ ਵਾਲੀਆਂ ਦਾ, ਹੈਪੀ ਕਾ,
ਹੈਪੀ ਦਾ,
ਹਾਂ, ਇਹ ਇਹ
ਹੈਪੀ ਦਾ ਸੀ ਤੇ
ਹੈਪੀ ਹਿੱਸੋਵਾਲ, ਕੀਪਾ ਹਿੱਸੋਵਾਲ, ਜੋਤ ਹਿੱਸੋਵਾਲ, ਤਿੰਨ ਖਿਡਾਰੀ ਚੋਟੀ ਦੇ ਹੀ ਆ।
ਸੱਤ ਕਾ ਕਬੂਤਰ ਇੱਕ ਚੀਨੇ ਦਾ, ਇਹ ਸੱਤ ਅੱਠ ਕਬੂਤਰ ਸੀਗੇ।
ਅੱਛਾ,
ਇਹਨਾਂ 'ਚ ਫਿਰ ਅਸੀਂ ਬਾਜੀ ਵੰਡ ਲਈ।
ਇੱਕ ਕੈਲੋ ਵਾਲਿਆਂ ਦਾ ਸੀ ਸ਼ਾਇਦ।
ਕੈਲੂ ਵਾਲਿਆਂ ਦਾ, ਉਹ ਜਿਹੜੇ ਤੁਹਾਡੇ ਮਿੱਤਰ ਬੈਲੀ ਆ ਉਹਨਾਂ ਦਾ।
ਹਾਂ
ਹਾਂਜੀ।
ਅੱਛਾ, ਇੱਕ ਗੱਲ ਹੋਰ ਆ, ਐਡੀ ਬਾਜੀ ਹੋਈ
ਹਾਂ, ਹੂੰ
ਹੂੰ।
ਹਰਿਆਣੇ 'ਚ, ਤੁਸੀਂ ਤਾਂ ਬ੍ਰਾਂਡ ਹੈਗੇ ਹੀ ਹੈਗੇ ਹੋ, ਹੋਰ ਉਹ ਬਾਜੀ ਦੇ ਵਿੱਚ ਜਾਂ ਯੂਪੀ ਦਾ, ਜਿਵੇਂ ਹੁਣ ਵੀਰ ਹੋਣੀ ਬੁਲਟ ਜਿੱਤਿਆ ਵਾ, ਇਹਦੇ 'ਚ ਕੋਈ ਉਹਨਾਂ 'ਚ ਫਿਰ ਗੱਲ ਤਾਂ ਫਿਰ ਪੰਜਾਬ ਦੀ ਆ ਜਾਂਦੀ ਹੈ ਸਾਰੀ, ਕੀ ਵਜ੍ਹਾ ਵਾ?
ਹੂੰ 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 ਅਹ ਕਬੂਤਰ ਵੀ ਹੈਗੇ ਨੇ ਲੋਕਾਂ ਦੇ, ਕਿਉਂਕਿ ਇਹਨਾਂ ਦੇ ਨੇੜੇ ਵਧੀਆ ਬਾਜ਼ੀਆਂ ਹੁੰਦੀਆਂ ਨੇ, ਇਹ ਮੈਨੂੰ ਲੱਗਦਾ ਵਧੀਆ ਹਥਿਆਰ ਉੱਥੇ ਯੂਜ਼ ਕਰ ਲੈਂਦੇ ਨੇ।
ਹਾਂ, ਨਹੀਂ, ਜਦੋਂ ਪਤਾ ਵਾ ਹਿੰਦੁਸਤਾਨ ਤੇ ਪਾਕਿਸਤਾਨ ਦੀ ਅੜੀ ਆ, ਪਰਮਾਣੂ ਤਾਂ ਫਿਰ ਜਿਹੜੇ ਅਸਲੀ ਬ੍ਰਹਮਾਸਤਰ ਆ ਤਾਂ ਉੱਥੇ ਹੀ ਨਿਕਲਣੇ ਆ।
ਅੱਛਾ ਚਲੋ ਅੱਜ
ਬਾਈ ਦੇ ਪਿੰਡ, ਭਰਾਵਾਂ ਦੇ ਪਿੰਡ ਖੇਡ ਹੋਵੇ ਤੇ ਉਰੇ ਪਰੇ ਦਾ ਕੰਮ ਕੀ ਆ? ਸਹੁਰਿਆਂ ਨੂੰ ਜਾਣ ਲੱਗੇ ਤਾਂ ਸਹੁਰਿਆਂ ਦੀ ਵੀ ਤਿਆਰੀ ਹੋਊਗੀ।
ਪਤਾ ਗੱਲ ਹੁਣ ਚਲੋ ਵਿੱਕੀ ਭਾਈ ਮੈਂ ਗੱਲ ਕਰਦਾ ਕਿ ਤੁਹਾਨੂੰ ਟਿਪ ਵੀ ਦੇ ਦਿੰਦਾ ਇੱਥੇ, ਹਨਾ।
ਹਾਂਜੀ
ਬਈ ਜਿਹੜੇ ਕਬੂਤਰ ਡੇਢ ਸੌ ਦੋ ਸੌ ਕਿਲੋਮੀਟਰ ਦੂਰੋਂ ਦੇ ਆਉਂਦੇ ਨੇ ਨਾ, ਉਹ ਸਫ਼ਰ 'ਚ ਹਾਰ ਜਾਂਦੇ ਨੇ, ਬਹੁਤ ਫਰਕ ਪੈਂਦਾ।
ਹਾਂ, ਇਹ ਫਰਕ ਪੈਂਦਾ?
ਤੁਸੀਂ ਚਲੇ ਜਾਓ ਜੀ ਸੌ ਕਿਲੋਮੀਟਰ।
ਨਹੀਂ, ਇਹ ਗੱਲ ਤਾਂ ਮੈਂ ਤਾਂ ਮੰਨਦਾ ਇਹ ਗੱਲ, ਪਰ ਕਿੰਨਾ ਕੁ ਫਰਕ ਤੁਸੀਂ ਇਹ ਕਿਵੇਂ ਮਹਿਸੂਸ ਕੀਤਾ ਵੀ ਫਰਕ?
ਦੋ ਬਈ ਮੈਂ ਹੁਣ ਦੇਖ ਲਓ ਕਿੱਥੇ ਬੱਲਮਗੜ੍ਹ ਆ, ਕਿੱਥੇ ਮੁਕਤਸਰ ਆ, ਜਲੰਧਰ, ਬਠਿੰਡਾ।
ਹਾਂ ਹਾਂ ਹਾਂ
ਮੈਂ ਇੱਥੋਂ ਦੀ ਆਪਣੇ ਘਰੋਂ ਦੀ ਉੱਥੇ ਤੱਕ ਬਾਜ਼ੀਆਂ ਛੱਡਦਾ। ਦਿੱਲੀ ਕਿੰਨੀ ਦੂਰ ਆ, ਦਿੱਲੀ ਏਅਰਪੋਰਟ ਦੇ ਨਾਲ ਪਿੰਡ ਨੇ, ਉੱਥੇ ਤੱਕ ਬਾਜ਼ੀਆਂ ਛੱਡਦਾ।
ਹਾਂ
ਯੂਪੀ ਕਿੰਨੀ ਦੂਰ ਹੈ ਪੁੱਛ ਲਓ, ਠੀਕ ਹੈ।
ਹਾਂ
ਉਹ ਮੈਂ ਗੱਲ ਹੈ ਇੰਨੇ ਮੈਂ ਘੱਟੋ ਘੱਟ ਦੋ ਸੌ ਬਾਜ਼ੀਆਂ ਇੰਨੀ ਦੂਰ ਦੂਰ ਛੱਡਤੀਆਂ ਹੋਣੀਆਂ ਨੇ।
ਹਾਂ।
ਹੁਣ ਮੈਂ ਇੰਨੀ ਦੂਰ ਛੱਡਣ ਤੋਂ ਬਾਅਦ ਮੈਨੂੰ ਐ ਲੱਗਿਆ ਵੀ ਮੇਰਾ ਕਬੂਤਰ ਸਫ਼ਰ 'ਚ ਹਾਰਦਾ।
ਸਫ਼ਰ 'ਚ ਹਰ ਜਾਂਦਾ ਕਬੂਤਰ।
ਛਲਕਦਾ ਜਾਂਦਾ।
ਹਾਂ, ਕਬੂਤਰ ਦੀ ਪਾਵਰ ਰੱਬ ਜਾਣੇ। ਹੁਣ ਤੁਸੀਂ ਆਪ ਦੇਖ ਲਓ, ਤੁਸੀਂ ਉੱਥੋਂ ਕਿੰਨੀ ਦੂਰੋਂ ਆਏ ਹੋ, ਠੀਕ ਹੈ ਨਾ? ਜਿਹੜੀ ਤੁਹਾਡੇ 'ਚ ਪਾਵਰ ਸਵੇਰੇ ਮਾਰਨਿੰਗ 'ਚ ਸੀਗੀ ਨਾ, ਉਹ ਇਸ ਟਾਈਮ ਇੰਨੇ ਸਫ਼ਰ ਤੋਂ ਬਾਅਦ ਨਹੀਂ ਹੈਗੀ, ਚਾਹੇ ਤੁਸੀਂ ਬੱਸ 'ਚ ਹੀ ਬੈਠੇ ਹੋ।
ਨਹੀਂ, ਮੈਂ ਤਾਂ ਮਾੜਾ ਮੋਟਾ ਪ੍ਰੈਕਟਿਸ એનર્ਜੀ ਬਣਾਈ ਵੀ ਗੱਲ ਕਰਨੀ ਹੈ, ਇਹ ਗੱਲ ਪੱਕੀ ਆ।
ਹਾਂ,
ਹਾਂਜੀ ਹਾਂਜੀ
ਬੰਦਾ ਮੰਨ ਲਓ ਆ ਜਾ ਸੁਸਤ ਹੋ ਜਾਂਦਾ, ਇਹ એનર્ਜੀ ਬਣਾਉਣੀ ਜਦੋਂ ਫਿਰ ਜਿਹੋ ਜਿਹੇ ਰੂਪ 'ਚ ਆਪਾਂ ਆਉਣਾ ਵਾ,
ਹਾਂਜੀ।
ਹੂੰ ਹੂੰ ਬਿਲਕੁਲ।
ਉਹ ਤਾਂ ਬਣਾਉਣਾ ਪੈਣਾ ਵਾ। ਜਾਨਵਰ ਨੇ ਤਾਂ ਕੋਈ ਉਹਨੇ ਤਾਂ ਆਪਾਂ ਤਾਂ ਬੰਦੇ ਆ, ਆਪਣਾ ਮਹਿਸੂਸ ਕਰਦੇ ਆ ਵੀ ਹਾਂ ਇਹਦਾ ਫਰਕ ਪੈਂਦਾ ਵਾ।
ਹੂੰ ਬਈ ਤਾਂ ਕਰਕੇ ਤੁਹਾਨੂੰ ਟਿੱਪ ਦੇਤੀ ਵੀ ਜਿਹੜਾ ਜਾਂ ਤਾਂ ਤੁਸੀਂ ਪਹਿਲਾਂ ਆ ਜਾਓ ਇੱਕ ਜਾਂ ਦੋ ਦਿਨ, ਜਿਹਨੇ ਬਾਜੀ ਜਿੱਤਣੀ
ਹਾਂਜੀ, ਨਹੀਂ ਇਹ ਪੂਰੀ ਵਧੀਆ ਗੱਲ ਹੈ।
ਕਹਿੰਦੇ, ਜਾਂ ਤੁਸੀਂ ਪਹਿਲਾਂ ਆ ਜਾਓ।
सेटिंग नहीं करे तीस पचास किलोमीटर के एरिया में सेटिंग बैठे कबूतर की।
ਅੱਛਾ
ਹੁਣ ਚਲੋ ਜੀਪ ਵਾਲੀ ਬਾਈ ਬਾਜੀ ਤੇ ਬਾਈ ਨਾ ਸੌਰੀ ਅਲਟੋ ਵਾਲੀ ਇੱਕ ਮੈਂ ਕਰਾਈ ਸੀ ਕੋੜਵੇ, ਇੱਕ ਤੇ ਅਲਟੋ ਇੱਥੇ ਕਰਾਈ ਹੈ ਨਾ, ਟਰੈਕਟਰ ਵਾਲੇ ਨਹੀਂ ਨਹੀਂ ਤਿਆਰ ਕੀਤੀ, ਵਧੀਆ ਬਾਜੀ ਵਧੀਆ ਸੀਗੀ ਹਨਾ।
ਅੱਛਾ, ਨਵੀਂ ਦਿੱਤੀ ਤਿਆਰ ਕੀਤੀ। ਅੱਛਾ
ਤੇ ਉੱਥੇ ਵੀ ਬਾਈ ਹੁਣ ਚੀਨਾ ਬਾਈ ਆਇਆ ਹੋਇਆ ਸੀਗਾ ਇੱਥੇ ਕੋੜਵੇ ਹਨਾ, ਉਹਨਾਂ ਦੇ ਚਲੋ ਉਹਨਾਂ ਦੇ ਵੀ ਕਬੂਤਰ ਦੇਖੋ ਸਫ਼ਰ 'ਚ ਹਰਾ ਲਏ, ਬਾਹਲੇ ਤਕੜੇ ਕਬੂਤਰ ਸੀਗੇ ਉਹ।
ਅੱਛਾ, ਹਾਂ, ਤੇ ਤਕੜੇ ਤਾਂ ਸਾਰੇ ਹੀ ਆਉਣੇ ਆ।
ਉਹ ਇੰਨੀ ਦੂਰੋਂ ਆਉਣਾ, ਉਹਨਾਂ ਦਾ ਕਬੂਤਰ ਸਵੇਰੇ ਹੀ ਦਸ ਕੁ ਵਜੇ ਹੀ ਬੈਠ ਗਿਆ, ਸਫ਼ਰ ਨਹੀਂ ਮਾਰਦਾ
ਹਾਂ, ਬਸ ਸਫ਼ਰ ਵਾਲਾ ਕਬੂਤਰ 'ਚ ਨਾ ਗਲਚਣ ਲੱਗ ਗਿਆ। ਹਾਂ, ਸਫ਼ਰ ਨੇ ਮਾਰਤਾ
ਨਹੀਂ ਚਲੋ ਇਹ ਤਾਂ ਕੋਈ ਕੁਦਰਤੀ ਹੋਰ ਫਾਲਟ ਪੈ ਗਿਆ, ਇਹ ਤਾਂ ਕੋਈ ਚਲੋ
ਜਾਂ ਕੋਈ ਫਾਲਟ ਪੈ ਗਿਆ।
ਬਾਜੀ।
ਗੱਲ ਹੈ।
ਚਲੋ ਆ ਟਿੱਪ ਹੀ ਲਾ ਲਓ ਵੀ ਜੇ ਤੁਸੀਂ ਜਾਂ ਟਾਈਮ ਸਿਰ ਨਹੀਂ ਨਿਕਲਦੇ, ਕਿਉਂਕਿ ਹੁਣ ਅਸੀਂ ਗੱਡੀ ਦੜਾਉਂਦੇ ਜਾਂਦੇ ਹਾਂ,
ਇੱਕ ਹੋਰ ਹੈ ਜੀ, ਜਿਵੇਂ ਕੋਈ।
ਹੂੰ ਚਲੋ।
ਫਿਰ ਉੱਥੇ ਕਬੂਤਰ ਨਹੀਂ।